ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ। ਆਪਾਂ ਬਹੁਤ ਹੀ ਆਸਾਨ ਢੰਗ ਨਾਲ ਬਣਾਵਾਂਗੇ ਤੇ ਨਾਲੇ ਖਾਣ ਦੇ ਵਿੱਚ ਉਹ ਬਹੁਤ ਹੀ ਸਵਾਦਿਸ਼ਟ ਹੋਵੇਗਾ। ਆਪਾਂ ਨੇ ਹਲਵੇ ਦਾ ਜਿਹੜਾ ਸਮਾਨ ਆ ਉਹ ਸਾਰਾ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ। ਆਪਾਂ ਨੇ ਸਿਰਫ ਇੱਕ ਮੀਡੀਅਮ ਸਾਈਜ਼ ਦੀ ਕੜਛੀ ਦਾ ਹੀ ਕੜਾਹ ਬਣਾਉਣਾ ਹੈ। ਇੱਕ ਜਿਹੜੀ ਕੜਛੀ ਹੈ ਉਹਦੀ ਆਪਾਂ ਨੇ ਪਾਣੀ ਮਿਣਨਾ ਹੈ। ਇੱਕ ਕੜਛੀ ਜੇ ਸੂਜੀ ਦੀ ਹੈ ਤਾਂ ਉਹਦੇ ਵਿੱਚ ਤਿੰਨ ਕੜਛੀਆਂ ਜਿਹੜੀਆਂ ਉਹ ਪਾਣੀ ਦੀਆਂ ਪੈਣੀਆਂ, ਨਾ ਵੱਧ ਨਾ ਘੱਟ, ਨਾ ਸਾਡਾ ਹਲਵਾ ਪਤਲਾ ਹੋਊਗਾ ਤੇ ਨਾ ਹੀ ਸਖਤ ਹੋਊਗਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਣ ਲੈਣਾ। ਸਾਰਾ ਸਮਾਨ ਆਪਾਂ ਮਿਣ ਕੇ ਤਿਆਰ ਕਰਕੇ ਰੱਖ ਲੈਣਾ। ਦੇਖੋ, ਇੱਕ ਕੜਛੀ ਜਿਹੜੀ ਆਪਾਂ ਪਾਈ ਹੈ ਸੂਜੀ ਦੀ, ਬਿਲਕੁਲ ਫਲੈਟ ਕਰਕੇ ਪਾਈ ਹੈ, ਕੋਈ ਜ਼ਿਆਦਾ ਭਰੀ ਨਹੀਂ, ਘੱਟ ਨਹੀਂ ਕਰੀ। ਓਨੀਓ ਹੀ ਆਪਾਂ ਨੇ ਲਈ ਹੈ ਚੀਨੀ। ਇਹਨਾਂ ਚੀਜ਼ਾਂ ਨੂੰ ਆਪਾਂ ਨੇ ਸਾਰੀਆਂ ਨੂੰ ਤਿਆਰ ਕਰ ਲੈਣਾ ਤੇ ਇੱਕ ਕੜਛੀ ਪਾਵਾਂਗੇ ਅਸੀਂ ਗਗਨ ਡਾਲਡਾ ਘਿਓ। ਉਹ ਅਸੀਂ ਪਹਿਲਾਂ ਹੀ ਗਰਮ ਕਰ ਲਿਆ। ਗਰਮ ਕਰਕੇ ਅਸੀਂ ਉਹਨੂੰ ਇੱਕ ਕੌਲੀ ਦੇ ਵਿੱਚ ਪਾ ਲਿਆ ਤਾਂ ਕਿ ਸਾਨੂੰ ਮੌਕੇ 'ਤੇ ਕੋਈ ਦਿੱਕਤ ਨਾ ਹੋਵੇ। ਅਸੀਂ ਸਾਰਾ ਜਿਹੜਾ ਸਮਾਨ ਆ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ। ਪੰਜ ਛੇ ਆਪਾਂ ਨੇ ਬਦਾਮ ਕੱਟ ਲਏ, ਅੱਧਾ ਕੁ ਚਮਚ ਆ ਜਿਹੜਾ ਸਾਡਾ ਸੌਂਫ ਦਾ ਤੇ 5-10 ਜਿਹੜੀਆਂ ਸਾਡੀਆਂ ਉਹ ਦਾਖਾਂ। ਇਹ ਜਿਹੜਾ ਸਮਾਨ ਅਸੀਂ ਆਪਣਾ ਤਿਆਰ ਕਰਕੇ ਸਾਰਾ ਰੱਖ ਲਿਆ। ਜਿਹੜਾ ਹਲਵਾ ਸਾਡਾ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਵੇਗਾ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ, ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਜਿਹੜਾ ਪਾਣੀ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ। ਤਿੰਨ ਕੜਛੀਆਂ ਅਸੀਂ ਪਾਣੀ ਦੀਆਂ ਲਈਆਂ ਤੀਆਂ, ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਇੱਕ ਪਾਸੇ ਆਪਾਂ ਗੈਸ 'ਤੇ ਧਰਾਂਗੇ ਕੜਾਹੀ। ਕੜਾਹੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੁਕਾ ਲੈਣਾ ਵੀ ਇਹਦੇ ਵਿੱਚ ਕੋਈ ਇੱਕ ਵੀ ਛਿੱਟਾ ਜਿਹੜਾ ਉਹ ਪਾਣੀ ਦਾ ਨਾ ਹੋਵੇ। ਆਪਾਂ ਨੇ ਇਹਨੂੰ ਕੱਪੜੇ ਦੇ ਨਾਲ ਸੁਕਾ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਜੋ ਆਪਾਂ ਨੇ ਇੱਕ ਕੜਛੀ ਮਿਣੀ ਤੀ, ਉਹ ਘਿਓ ਆਪਾਂ ਨੇ ਪਾ ਕੇ ਗਰਮ ਕਰ ਲੈਣਾ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਪਾਣੀ ਸਾਡਾ ਇੱਕ ਪਾਸੇ ਰਿੱਝਣ ਲੱਗ ਗਿਆ ਤੇ ਇੱਕ ਪਾਸੇ ਆਪਾਂ ਨੇ ਕੜਾਹੀ ਦੇ ਵਿੱਚ ਪਾਤਾ ਘਿਓ। ਘਿਓ ਸਾਡਾ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸੂਜੀ। ਸੂਜੀ ਦੋ ਤਿੰਨ ਤਰ੍ਹਾਂ ਦੀ ਹੁੰਦੀ ਹੈ, ਬਰੀਕ ਵੀ ਹੁੰਦੀ ਹੈ, ਮੋਟੀ ਵੀ ਹੁੰਦੀ ਹੈ। ਸਾਡੇ ਕੋਲ ਜਿਹੜੀ ਸੂਜੀ ਆ ਉਹ ਥੋੜ੍ਹੀ ਜਿਹੀ ਮੋਟੇ ਵਾਲੀ ਹੈ। ਅਸੀਂ ਇਹਦੇ ਨਾਲ ਹੀ ਜਿਹੜਾ ਆਪਣਾ ਹਲਵਾ ਬਹੁਤ ਸਵਾਦਿਸ਼ਟ ਬਣਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੀ ਸੂਜੀ ਆ ਉਹ ਘੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ ਤੇ ਪੂਰੀ ਤਰ੍ਹਾਂ ਜਿਹੜਾ ਇਹਦੇ ਹਲਵਾ ਸਵਾਦਿਸ਼ਟ ਬਣੇ। ਇਹਨੂੰ ਆਪਾਂ ਨੇ ਥੋੜ੍ਹੀ ਦੇਰ ਭੁੰਨਣਾ ਹੈ। ਇਹਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਜਿਹੜੀ ਸੂਜੀ ਆ ਉਹ ਘਿਓ ਨੂੰ ਛੱਡ ਨਾ ਦੇਵੇ ਅਤੇ ਇਹਦਾ ਥੋੜ੍ਹਾ ਜਿਹਾ ਜਿਹੜਾ ਰੰਗ ਉਹ ਵੀ ਹਲਕਾ ਜਿਹਾ ਬਰਾਊਨ ਹੋ ਜਾਂਦਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ। ਹਾਂਜੀ, ਸਾਡੀ ਸੂਜੀ ਥੋੜ੍ਹੀ ਜਿਹੀ ਭੁੰਨ ਹੋ ਗਈ। ਅਜੇ ਥੋੜ੍ਹਾ ਜਿਹਾ ਇਹਨੂੰ ਲੱਗਦਾ ਵੀ ਇਹਨੂੰ ਥੋੜ੍ਹਾ ਸਾਨੂੰ ਹੋਰ ਭੁੰਨਣਾ ਚਾਹੀਦਾ। ਹੁਣ ਅਸੀਂ ਇਹਨੂੰ 2 ਕੁ ਮਿੰਟ ਹੋਰ ਭੁੰਨਾਂਗੇ। ਹਾਂਜੀ, ਦੇਖੋ ਭੁੰਨ ਲਈ ਆਪਾਂ ਨੇ ਪੂਰੀ ਤਰ੍ਹਾਂ, ਜਿਹੜੀਆਂ ਉੱਪਰੋਂ ਬੁਲਬੁਲੀਆਂ ਜਿਹੀਆਂ ਆ ਗਈਆਂ ਇੱਥੇ ਤੇ ਸਾਨੂੰ ਪਤਾ ਲੱਗਦਾ ਕਿ ਇਹ ਹਲਕੀ ਹਲਕੀ ਜਿਹੜੀ ਖੁਸ਼ਬੂ ਵੀ ਆ ਗਈ ਵੀ ਜਿਹੜੀ ਸੂਜੀ ਹੈ ਸਾਡੀ ਉਹ ਬਰਾਊਨ ਹੋ ਗਈ ਅਤੇ ਭੁੰਨ ਹੋ ਗਈ। ਹੁਣ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ। ਅਸੀਂ 5-7 ਬਦਾਮ ਕੱਟ ਲਏ, ਉਹਨਾਂ ਨੂੰ ਵਿੱਚ ਪਾਵਾਂਗੇ ਅਤੇ ਨਾਲ ਹੀ ਪਾਵਾਂਗੇ ਸੌਂਫ, ਕਿਉਂਕਿ ਸਾਡਾ ਜਿਹੜਾ ਹਲਵਾ ਉਹ ਬਹੁਤ ਥੋੜ੍ਹਾ ਹੈ। ਅਸੀਂ ਸਿਰਫ ਇੱਕ ਕੜਛੀ ਦਾ ਹੀ ਹਲਵਾ ਬਣਾਉਣਾ ਹੈ। ਅਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਹੀ ਚੀਜ਼ ਬਣਾਉਂਦੀ ਹਾਂ ਮੈਂ। ਇੱਕ ਕੜਛੀ ਦਾ ਜਿਹੜਾ ਹਲਵਾ ਉਹ ਆਪਾਂ ਬਣਾ ਰਹੇ ਹਾਂ। ਅਤੇ ਹੁਣ ਪਾਵਾਂਗੇ ਆਪਾਂ ਚੀਨੀ। ਚੀਨੀ ਨੂੰ ਆਪਾਂ ਥੋੜ੍ਹੀ ਦੇਰ ਮਿਕਸ ਕਰਾਂਗੇ ਤਾਂ ਕਿ ਇਹ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਫਿਰ ਇਹਦੇ ਨਾਲ ਲੱਗਦੀ ਪਾਵਾਂਗੇ ਆਪਾਂ ਪਾਣੀ। ਇਹਨੂੰ ਭੁੰਨ ਕੇ ਫਿਰ ਪਾਵਾਂਗੇ ਦਾਖਾਂ, ਦਾਖਾਂ ਦੇ ਨਾਲ ਪਾਵਾਂਗੇ ਆਪਾਂ ਪਾਣੀ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਗੈਸ ਨੂੰ ਆਪਾਂ ਨੇ ਸਿਮ ਕਰਤਾ, ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਪਾਣੀ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਜਦੋਂ ਆਪਾਂ ਕੜਾਹ ਦੇ ਵਿੱਚ ਪਾਣੀ ਪਾਉਂਦੇ ਹਾਂ ਤਾਂ ਇੱਕ ਵਾਰੀ ਨਾ ਇਹਦੇ ਬਹੁਤ ਜ਼ਿਆਦਾ ਛਿੱਟੇ ਹੁੰਦੇ ਆ, ਤਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਜਿਹੜਾ ਭਾਂਡਾ ਉਹ ਬੜਾ ਹੀ ਲੈਣਾ ਚਾਹੀਦਾ। ਇਸ ਕਰਕੇ ਜਿਹੜੀ ਕੜਾਹੀ ਅਸੀਂ ਬੜੀ ਵਰਤੀ ਹੈ ਤਾਂ ਕਿ ਜਿਹੜੇ ਇਹਦੇ ਵਿੱਚ ਛਿੱਟੇ ਵੀ ਨਾ ਪੈਣ ਅਤੇ ਆਸਾਨੀ ਨਾਲ ਬਣ ਜਾਵੇ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਸਿਮ ਪਰ 2 ਕੁ ਮਿੰਟ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੇ ਅਸੀਂ ਬਦਾਮ, ਸੌਂਫ ਪਾਏ ਆ ਅਤੇ ਦਾਖਾਂ ਪਾਈਆਂ, ਉਹ ਥੋੜ੍ਹੀਆਂ ਥੋੜ੍ਹੀਆਂ ਭੁੰਨ ਹੋ ਜਾਵੇ। ਜਿਹੜਾ ਹਲਵਾ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਊਗਾ। ਜੇ ਤੁਸੀਂ ਇੱਕ ਵਾਰੀ ਬਣਾਉਂਗੇ ਤਾਂ ਤੁਸੀਂ ਵਾਰ-ਵਾਰ ਬਣਾਉਂਗੇ। ਆਸਾਨ ਤਰੀਕਾ ਬਹੁਤ ਹੀ, 5 ਮਿੰਟ ਦੇ ਵਿੱਚ ਜਿਹੜਾ ਸਾਡਾ ਇਹ ਹਲਵਾ ਬਣ ਕੇ ਤਿਆਰ ਹੋ ਜਾਂਦਾ।
ਜੇ ਹਲਵਾ ਜ਼ਿਆਦਾ ਬਣਾਉਣਾ ਤਾਂ ਵੀ, ਜੇ ਹਲਵਾ ਘੱਟ ਬਣਾਉਣਾ ਤਾਂ ਵੀ, ਜਿਹੜਾ ਭਾਂਡਾ ਆਪਾਂ ਨੇ ਸੂਜੀ ਦਾ ਮਿਣ ਕੇ ਪਾਉਣਾ, ਓਨੇ ਤਿੱਗਣਾ ਜਿਹੜਾ ਪਾਣੀ ਪੈਣਾ, 3 ਗੁਣਾ ਪਾਣੀ ਆਪਾਂ ਨੂੰ ਉਹਦੇ 'ਚ ਪਾਉਣਾ ਪੈਂਦਾ। ਇਸ ਕਰਕੇ ਫਿਰ ਉਹ ਜਿਹੜਾ ਪੂਰੀ ਤਰ੍ਹਾਂ ਵਧੀਆ ਬਣਦਾ, ਨਾ ਹੀ ਉਹ ਪਤਲਾ ਹੁੰਦਾ ਅਤੇ ਨਾ ਹੀ ਉਹ ਸਖਤ ਹੁੰਦਾ। ਹੁਣ ਦੇਖੋ, ਇਹ ਅਸੀਂ ਥੋੜ੍ਹਾ ਜਿਹਾ ਗੈਸ ਨੂੰ ਤੇਜ਼ ਕਰਤਾ, ਗੈਸ ਤੇਜ਼ ਕਰਤਾ ਅਤੇ ਜਿਹੜਾ ਸਾਡਾ ਹਲਵਾ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗਦਾ। ਪੂਰੀ ਤਰ੍ਹਾਂ ਹਲਵੇ ਦੇ ਘੀ ਵੀ ਛੱਡਤਾ ਅਤੇ ਕੜਾਹੀ ਵੀ, ਨਾ ਉਹ ਕੜਾਹੀ ਨੂੰ ਲੱਗ ਰਿਹਾ ਅਤੇ ਨਾ ਹੀ ਉਹ ਕੜਛੀ ਨੂੰ ਲੱਗ ਰਿਹਾ। ਇਹ ਪ੍ਰੋਪਰ ਜਿਹੜਾ ਸਾਡਾ ਹਲਵਾ ਬਣ ਕੇ ਤਿਆਰ ਹੋ ਗਿਆ। ਬਣਾਉਣ ਦਾ ਬਹੁਤ ਆਸਾਨ ਤਰੀਕਾ। ਦੇਖੋ, ਪੂਰੀ ਤਰ੍ਹਾਂ ਜਿਹੜਾ ਇਹ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਚੱਕਦੇ ਹਾਂ, ਕੜਛੀ ਦੇ ਨਾਲ ਨਹੀਂ ਚਿੰਬੜਦਾ, ਥੱਲੇ ਨਹੀਂ ਲੱਗਦਾ। ਇਹ ਜਿਹੜਾ ਸਾਡਾ ਬਹੁਤ ਹੀ ਵਧੀਆ ਹਲਵਾ ਬਣ ਕੇ ਤਿਆਰ ਹੋਇਆ ਅਤੇ ਆਪਾਂ ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇਹ ਸਾਨੂੰ ਖਾਣਾ ਚਾਹੀਦਾ। ਇਹ ਸਾਡੀਆਂ ਜਿਹੜੀ ਸੂਜੀ ਉਹ ਸਾਡੇ ਸਰੀਰ ਵਾਸਤੇ ਬਹੁਤ ਹੀ ਤਾਕਤਵਰ ਹੁੰਦੀ ਹੈ। ਇਹਨੂੰ ਆਪਾਂ ਰੋਜ਼ ਵੀ ਖਾ ਸਕਦੇ ਹਾਂ। ਅਤੇ ਦੇਖੋ, ਅਸੀਂ ਹੁਣ ਪਲੇਟ ਦੇ ਵਿੱਚ ਹਲਵੇ ਨੂੰ ਕੱਢ ਲਿਆ ਅਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਸਜਾ ਤਾ। ਦੇਖਣ ਵਿੱਚ ਦੇਖੋ ਕਿੰਨੀ ਵਧੀਆ ਲੱਗਦੀ ਹੈ ਅਤੇ ਹਲਵਾ ਖਾਣ ਵਿੱਚ ਵੀ ਉਨਾ ਹੀ ਸਵਾਦਿਸ਼ਟ ਹੋਊਗਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਤੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰੋ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।